ਪਿਤਾ ਜੀ ਦਾ ਹੁਕਮ ਹੈ, ਤੇ ਕਿਵੇਂ ਉਹਨਾਂ ਨੇ ਫਰਦਰ ਇਸ ਪਲਾਨ ਕੀਤੀਆਂ, ਠੀਕ ਹੈ ਜੀ, ਤੇ ਕਿਵੇਂ ਗੁਰੂ ਗ੍ਰੰਥ ਸਾਹਿਬ ਚੋਰੀ ਕੀਤਾ, ਕਿਵੇਂ ਗੁਰੂ ਗ੍ਰੰਥ ਸਾਹਿਬ ਨੂੰ ਰੱਖਿਆ, ਕਿਵੇਂ ਅੰਗ ਪਾੜੇ ਗਏ, ਕਿਵੇਂ ਉਹ ਫਰਦਰ ਚੱਲਦਾ ਰਿਹਾ। ਤੋ ਇਹ ਚੀਜ਼ਾਂ ਤਾਂ ਹੁਣ ਜਾ ਕੇ 18 ਚ ਨਿਕਲਦੀਆਂ ਨੇ। ਦੇਖੋ, ਪਹਿਲਾਂ ਤਾਂ ਲੋਕਲ ਵਾਲੇ ਸੀ, ਅਸੀਂ ਫੜ ਲਏ, 25 ਬੰਦੇ ਅਸੀਂ ਅਰੈਸਟ ਕੀਤੇ।
ਸ਼ਕਤੀ, ਨੀਲਾ, ਸਨੀ, ਜਿੰਨੇ ਵੀ ਆ ਸਾਡੇ ਖੱਬੇ ਸੱਜੇ ਜਿਹੜੇ ਐਕਚੁਅਲ ਸੀਗੇ।
ਸੋ 25 ਆਲ, ਚਾਹੇ ਉਹ ਗੁਰੂਸਰ ਭਗਤਾਂ ਵਾਲੇ ਸੀ, ਚਾਹੇ ਮੱਲਕੇ ਵਾਲੇ ਸੀ, ਚਾਹੇ ਬੁਰਜ ਜਵਾਹਰ ਸਿੰਘ ਵਾਲਾ ਸੀ, ਤੇ ਚਾਹੇ ਐਕਚੁਅਲ ਕੀ ਨਾਮ ਹੈ ਗੁਰੂ ਗ੍ਰੰਥ ਅੰਗ ਖੰਡਾਉਣ ਵਾਲੇ ਸੀ, ਅੰਗ ਪਾੜਨ ਵਾਲੇ ਸੀ, ਜਾਂ ਅੰਗ ਜਿਵੇਂ ਸ਼ਕਤੀ ਉਹਨਾਂ ਨੇ ਰੱਖੇ, ਜਾਂ ਸਿੰਘੇ ਵਾਲੇ 3.5 ਮਹੀਨੇ ਜਿੱਥੇ ਗੁਰੂ ਸਾਹਿਬ ਦੀ ਬੀੜ ਰੱਖੀ ਗਈ, ਸਭ ਫੜ ਲਏ 25। ਔਰ ਮੈਨੂੰ ਇਸ ਗੱਲ ਦੇ ਉੱਤੇ ਬੜੀ ਹੈਰਾਨੀ ਹੁੰਦੀ ਹੈ ਕਿ ਜਦ ਬੜੇ ਨਾਮਵਰ ਪੋਲੀਟੀਸ਼ੀਅਨਸ, ਖਾਸ ਤੌਰ ਤੇ ਸਿੱਖ ਪੋਲੀਟੀਸ਼ੀਅਨ, ਜਦ ਇਹ ਕਹਿਣ ਕਿ ਜਦ ਸਾਡੀ ਸਰਕਾਰ ਆਊਗੀ ਅਸੀਂ ਅਸਲ ਦੋਸ਼ੀ ਲੱਭਾਂਗੇ, ਵੀ 25 ਬੰਦੇ ਫੜਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਚੱਕਿਆ, ਸਾਡੇ ਕੋਲ ਨਹੀਂ ਮੰਨੇ, ਕੋਰਟਾਂ 'ਚ ਮੰਨੇ ਹੋਏ ਨੇ, ਉਹਨਾਂ ਦੇ ਬਿਆਨ ਜੱਜ ਸਾਹਿਬਾਨ ਕੋਲੇ ਨੇ, ਠੀਕ ਹੈ, ਤੇ ਉਹਨਾਂ ਦੀ ਜਿਹੜਾ ਉਹਨਾਂ ਦਾ ਹੈੱਡ ਹੈ ਪੁਸ਼ਤ ਪਨਾਹੀ ਵਾਲਾ, ਉਹ ਸਾਹਮਣੇ ਸਾਰੀ ਦੁਨੀਆ ਨੂੰ ਪਤਾ ਹੈ। ਤੇ ਇਹ ਸਾਰਾ ਕੁਝ ਦੇਖਦੇ ਸਮਝਦੇ ਜਦ ਇਹ ਮਤਲਬ ਮੈਂ ਸੁਣਦਾ, ਇਹ ਬੜੀ ਤਰਾਸਦੀ ਹੈ ਇਸ ਕੌਮ ਦੀ ਕਿ ਅਸੀਂ ਜੀ ਜਦ ਸਾਡੀ ਸਰਕਾਰ ਆਈ ਅਸੀਂ ਅਸਲ ਦੋਸ਼ੀ ਲੱਭਾਂਗੇ। ਤਾਂ ਅਸਲ ਦੋਸ਼ੀ ਲੱਭਣ ਵਾਲੇ ਚੱਕਰ ਦੇ ਵਿੱਚ ਇਹਨਾਂ ਲੋਕਾਂ ਨੇ, that means ਚਾਹੇ ਉਹ ਕੋਈ ਵੀ ਸੰਸਥਾ ਹੈ, ਚਾਹੇ ਕੋਈ ਵੀ ਲੀਡਰ ਹੈ, ਜਦ ਉਹ ਇਹ ਕਹਿੰਦੇ ਨੇ ਕਿ ਅਸੀਂ ਅਸਲ ਦੋਸ਼ੀ ਲੱਭਾਂਗੇ, that means ਉਹ ਪ੍ਰੇਮੀਆਂ ਨੂੰ ਕਲੀਨ ਚਿੱਟ ਦਿੰਦੇ ਨੇ। That means ਉਹ ਕਹਿੰਦੇ ਨੇ ਜੀ ਪ੍ਰੇਮੀਆਂ ਨੇ ਨਹੀਂ ਕੀਤਾ, ਤੇ ਫਿਰ ਜਿਹਨੇ ਕੀਤਾ ਇਹਦਾ ਮਤਲਬ ਫਿਰ ਦੱਸੋ ਕਿਹਨੇ ਕੀਤਾ?